ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਘਰ ਦੂਜਾ ਮਹੱਲਾ ਚੌਥਾ। ਕਿਸ ਹੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ। ਕਿਸ ਹੀ ਧੜਾ ਕੀਆ ਕੁੜਮ ਸਕੇ ਨਾਲ ਜਵਾਈ। ਕੁੜਮ ਸਕੇ ਇੱਥੇ ਠਮਕ ਹੈ, ਨਾਲ ਜਵਾਈ। ਕਿਸ ਹੀ ਧੜਾ ਕੀਆ ਸਿਕਦਾਰ ਚੌਧਰੀ ਨਾਲ ਆਪਣਾ ਸਵਾਈ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਕਿਸ ਹੀ ਧੜਾ ਕੀਆ ਇੱਥੇ ਵਿਸਰਾਮ ਹੈ, ਸਿਕਦਾਰ ਚੌਧਰੀ ਨਾਲ ਇੱਥੇ ਠਮਕ ਲਾ ਦੇਣੀ ਹੈ, ਆਪਣਾ ਸਵਾਈ। ਹਮਾਰਾ ਧੜਾ ਹਰ ਰਹਿਆ ਸਮਾਈ। ਹਮ ਹਰ ਸਿਉ ਧੜਾ ਕੀਆ ਮੇਰੀ ਹਰ ਟੇਕ। ਮੈਂ ਹਰ ਬਿਨ ਪੱਖ ਧੜਾ ਅਵਰ ਨ ਕੋਈ। ਹਉ ਹਰ ਗੁਣ ਗਾਵਾ ਅਸੰਖ ਅਨੇਕ। ਮੈਂ ਹਰ ਬਿਨ ਪੱਖ ਧੜਾ, ਪੱਖ ਥੋੜਾ ਜਿਹਾ ਕਸ ਕੇ ਬੋਲਣਾ ਹੈ, ਪੱਖ ਧੜਾ ਅਵਰ ਨ ਕੋਈ, ਇੱਥੇ ਵਿਸਰਾਮ ਹੈ। ਹਉ ਹਰ ਗੁਣ ਗਾਵਾ ਅਸੰਖ ਅਨੇਕ। ਰਹਾਉ। ਜੇਨ ਸਿਉ ਧੜੇ ਕਰਹਿ ਸੇ ਜਾਹਿ, ਝੂਠ ਧੜੇ ਕਰ ਪਛੋਤਾਹਿ। ਥਿਰ ਨ ਰਹੈ ਮਨ ਖੋਟ ਕਮਾਹਿ। ਹਮ ਹਰ ਸਿਉ ਧੜਾ ਕੀਆ ਜਿਸ ਕਾ ਕੋਈ ਸਮਰੱਥ ਨਾਹਿ। ਇਹ ਸਭ ਧੜੇ ਮਾਇਆ ਮੋਹ ਪਸਾਰੀ। ਮਾਇਆ ਕਉ ਲੂਝੈ ਗਾਵਾਰੀ, ਮਾਇਆ ਕਉ ਲੂਝੈ ਗਾਵਾਰੀ। ਜਨਮ ਮਰਹਿ ਜੂਐ ਬਾਜੀ ਹਾਰੀ। ਹਮਰੈ ਹਰ ਧੜਾ ਜੇ ਹਾਲਤ ਪਲਤ ਸਭ ਸਵਾਰੀ। ਕਲ ਜੁਗ ਮਹਿ ਧੜੇ ਪੰਚ ਚੋਰ ਝਗੜਾਏ। ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਧਾਏ। ਇਹ ਕਾਮ ਕ੍ਰੋਧ ਲੋਭ ਮੋਹ ਇੱਥੇ ਵਿਸਰਾਮ ਲਾ ਦੇਣਾ, ਅਭਿਮਾਨ ਵਧਾਏ। ਜਿਸ ਨੂੰ ਕਿਰਪਾ ਕਰੇ ਤੇ ਸਤ ਸੰਗ ਮਿਲਾਏ। ਹਮਰਾ ਹਰ ਧੜਾ ਜਿਨ ਇਹ ਧੜੇ ਸਭ ਗਵਾਏ। ਮਿਥਿਆ ਦੂਜਾ ਭਾਵ ਧੜੇ ਵਹਿ ਪਾਵੈ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਮਿਥਿਆ ਦੂਜਾ ਭਾਵ ਇੱਥੇ ਵਿਸਰਾਮ ਹੈ, ਧੜੇ ਵਹਿ ਪਾਵੈ।
ਪਰਾਇਆ ਛਿਦਰ ਅਟਕ ਲੈ, ਆਪਣਾ ਅਹੰਕਾਰ ਵਧਾਵੈ। ਇਹ ਵੀ ਪਾਠ ਯਾਦ ਵਿੱਚ ਰੱਖਣਾ ਹੈ। ਪਰਾਇਆ ਛਿਦਰ ਅਟਕ ਲੈ, ਇਹ ਵੱਖਰਾ ਪਾਠ ਹੈ, ਲਿਖਿਆ ਇਕੱਠਾ ਹੈ, ਪਦ ਛੇਦ ਪੋਥੀਆਂ ਤੇ ਅਟਕ ਲੈ ਵੱਖਰਾ ਪਾਠ ਕਰਨਾ ਹੈ। ਪਰਾਇਆ ਛਿਦਰ ਅਟਕ ਲੈ, ਆਪਣਾ ਅਹੰਕਾਰ ਵਧਾਵੈ। ਜੈਸਾ ਬੀਜੈ ਤੈਸਾ ਖਾਵੈ। ਜਨ ਨਾਨਕ ਕਾ ਹਰ ਧੜਾ ਧਰਮ, ਸਭ ਸ੍ਰੇਸ਼ਟ ਜੇਣ ਆਵੈ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਨ ਨਾਨਕ ਕਾ, ਇੱਥੇ ਠਮਕ, ਹਰ ਧੜਾ ਧਰਮ, ਇੱਥੇ ਵਿਸਰਾਮ ਲਾਉਣਾ ਹੈ। ਸਭ ਸ੍ਰੇਸ਼ਟ ਜੇਣ ਆਵੈ, ਜੇਣ ਨਾਣੇ ਨਾਲ ਉਚਾਰਨ ਕਰਨਾ ਹੈ, ਜੇਨ ਨਹੀਂ ਕਹਿਣਾ ਹੈ।
ਆਸਾ ਮਹੱਲਾ ਚੌਥਾ। ਹਿਰਦੈ ਸੁਣ ਸੁਣ ਮਨ ਅੰਮ੍ਰਿਤ ਭਾਇਆ, ਗੁਰਬਾਣੀ ਹਰ ਅਲਖ ਲਖਾਇਆ। ਗੁਰਮੁਖ ਨਾਮ ਗੁਰਮੁਖ ਨਾਮ ਸੁਣੋ ਮੇਰੀ ਭੈਣਾ।
ਸੁਨੋ। ਗੁਰਮੁਖ ਨਾਮ ਸੁਨੋ ਮੇਰੀ ਭੈਣਾ, ਭੈਣਾ ਪੋਲਾ ਹੀ ਬੋਲਣਾ।
ਗੁਰਮੁਖ ਨਾਮ ਸੁਣੋ ਮੇਰੀ ਭੈਣਾ, ਏਕੋ ਰਵ ਰਹਿਆ ਘਾਟ ਅੰਤਰ। ਮੁਖ ਬੋਲਹੁ ਗੁਰ ਅੰਮ੍ਰਿਤ ਬੈਨਾ। ਰਹਾਉ। ਮੈਂ ਮਨ ਤਨ ਪ੍ਰੇਮ ਮਹਾ ਬੈਰਾਗ, ਸਤਿਗੁਰ ਪੁਰਖ ਪਾਇਆ ਵੱਡ ਭਾਗ।
ਹਾਂ, ਠੀਕ ਹੈ, ਪਾਇਆ ਤੇ ਠੀਕ ਹੈ।
ਦੂਜੈ ਭਾਏ ਭਵਹਿ ਵੇਖ ਮਾਇਆ, ਭਾਗਹੀਨ ਨਹੀਂ ਸਤਿਗੁਰ ਪਾਇਆ।
ਹਾਂਜੀ, ਭਾਗਹੀਨ ਨਹੀਂ ਸਤਿਗੁਰ ਪਾਇਆ।
ਅੰਮ੍ਰਿਤ ਹਰ ਰਸ ਹਰ ਆਪ ਪੀ ਆਇਆ, ਗੁਰ ਪੂਰੈ ਨਾਨਕ ਹਰ ਪਾਇਆ।
ਆਸਾ ਮਹੱਲਾ ਚੌਥਾ। ਮੇਰਾ ਮਨ ਤਨ ਪ੍ਰੇਮ ਨਾਮ ਆਧਾਰ, ਨਾਮ ਜਪੀ ਨਾਮੋ ਸੁਖ ਸਾਰ। ਨਾਮ ਜਪਹੁ ਮੇਰੇ ਸਾਜਨ ਸੈਨਾ, ਨਾਮ ਬਿਨਾ ਮੈਂ ਅਵਰ ਨ ਕੋਈ। ਵੱਡਾ ਭਾਗ ਗੁਰਮੁਖ ਹਰ ਲੈਣਾ। ਰਹਾਉ। ਨਾਮ ਬਿਨਾ ਨਹੀਂ ਜੀਵਿਆ ਜਾਏ, ਵੱਡਾ ਭਾਗ ਗੁਰਮੁਖ ਹਰ ਰਾ ਪਾਏ। ਵੱਡਾ ਭਾਗ ਗੁਰਮੁਖ ਹਰ ਪਾਏ। ਨਾਮਹੀਨ ਕਾਲਖ ਮੁਖ ਮਾਇਆ, ਨਾਮ ਬਿਨਾ ਧ੍ਰਿਗ ਧ੍ਰਿਗ ਜੀਵਾਇਆ। ਵੱਡਾ ਵੱਡਾ ਹਰ ਭਾਗ ਕਰ ਪਾਇਆ।
ਹਾਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਵੱਡਾ ਵੱਡਾ ਹਰ ਭਾਗ ਕਰ ਪਾਇਆ।
ਨਾਨਕ ਗੁਰਮੁਖ ਨਾਮ ਦਿਵਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।